ਗੁਰੂ ਸਵਾਰੀ ਸੰਗਤ ਜੀ, ਦਾਸ ਢਾਡੀ BalbirSinghParas ਸਾਹਿਬ ਦੀ ਸੇਵਾ ਵਿੱਚ Dhadi Kala ਨਾਲ ਜੁੜਿਆ ਹੋਇਆ ਅਮੀਰ ਵਿਰਸਾ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਢਾਡੀ ਪਿਆਰੇ ਵੀਰ ਗਿਆਨੀ ਫੌਜਾ ਸਿੰਘ ਜੀ ਸਾਗਰ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਉਹਨਾਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਕਾਰਯੋਗ ਗਿਆਨੀ ਜੀ, ਢਾਡੀ ਵਿਰਾਸਤ ਅਮੀਰ ਵਿਰਸਾ ਸੰਸਾਰ ਵਿੱਚ ਕਦੋਂ ਕੁ ਪ੍ਰਸਿੱਧ ਹੋਇਆ ਔਰ ਹੌਲੀ ਹੌਲੀ ਇਹ ਗੁਰੂ ਕਾਲ ਦੇ ਸਮੇਂ ਵਿੱਚ ਕਿੰਨਾ ਕੁ ਸਤਿਕਾਰਿਆ ਗਿਆ, ਇਹਦੇ ਬਾਰੇ ਸੰਗਤ ਨਾਲ ਜ਼ਰੂਰ ਵਿਚਾਰ ਸਾਂਝੇ ਕਰੋ ਜੀ।
ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਦੋਂ ਆਪਾਂ ਵਿਚਾਰਦੇ ਹਾਂ, ਕਿਉਂਕਿ ਜੋ ਕੁਝ ਸਾਨੂੰ ਦਿੱਤਾ ਹੈ ਉਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਖਸ਼ਿਆ ਹੋਇਆ। ਦੁਨੀਆ ਤੇ ਬੜੇ ਪੀਰ ਪੈਗੰਬਰ ਅਵਤਾਰ ਔਲੀਏ ਆਏ ਨੇ। ਕੋਈ ਅੱਲਾ ਦਾ ਰਸੂਲ ਬਣ ਕੇ ਆਇਆ, ਕੋਈ ਰੱਬ ਦਾ ਪੁੱਤ ਬਣ ਕੇ ਆਇਆ, ਕੋਈ ਅਵਤਾਰ ਬਣ ਕੇ ਆਇਆ, ਦੁਨੀਆ ਨੂੰ ਧਰਮ ਦੇ ਰਾਹ ਤੇ ਲਾਉਣ ਵਾਸਤੇ ਆਏ ਨੇ, ਸੱਚ ਮਾਰਗ ਤੇ। ਜਿੱਥੋਂ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਲ ਹੈ, ਤਸਦੀਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰ ਰਹੀ ਹੈ ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਆਇਓ। ਜਦੋਂ ਸਾਡੇ Sikh ਧਰਮ ਦੇ ਬਾਨੀ ਪਰਮਾਤਮਾ ਦੇ ਸਰਗੁਣ ਸਰੂਪ ਗੁਰੂ ਨਾਨਕ ਪਾਤਸ਼ਾਹ ਨੇ ਉਹ ਸ਼ਬਦ ਢਾਡੀ ਜਿਹੜਾ ਆਪਣੇ ਵਾਸਤੇ ਵਰਤਿਆ ਹੋਵੇ, ਆਪਣੇ ਆਪ ਨੂੰ ਇਹ ਕਹਿ ਕੇ ਕਿ ਅਸੀਂ ਰੱਬ ਦੇ ਢਾਡੀ ਹਾਂ, ਤੇ ਸੁੱਤੇ ਲੋਕਾਂ ਨੂੰ ਜਿਹੜੇ ਅਧਿਆਤਮਿਕ ਪੱਖ ਕਰਕੇ, ਰੂਹਾਨੀਅਤ ਪੱਖ ਕਰਕੇ ਜਾਂ ਸਮਾਜ ਵਿੱਚ ਵਿਚਰਦਿਆਂ ਹੋਇਆਂ ਹੋਰ ਬਹੁਤ ਸਾਰੀਆਂ ਅਨੇਕਾਂ ਗੱਲਾਂ ਨੇ ਜਿਨ੍ਹਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਸਾਰ ਸੁੱਤਾ ਪਿਆ ਜਗਾਉਣ ਵਾਸਤੇ ਮਹਾਰਾਜ ਨੇ ਆਪਣੇ ਆਪ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਢਾਡੀ ਕਿਹਾ। ਹਉ ਢਾਡੀ ਵਿਕਾਰ ਕਾਰੇ ਲਾਇਆ, ਰਾਤ ਦੇ ਕੇ ਵਾਰ ਧੁਰੋਂ ਫਰਮਾਇਆ। ਮੈਂ ਸਮਝਦਾ ਕਿ ਢਾਡੀ ਸ਼ਬਦ ਭਾਵੇਂ ਕਿ ਗੁਰੂ ਨਾਨਕ ਦੇਵ ਮਹਾਰਾਜ ਤੋਂ ਪਹਿਲਾਂ ਤੋਂ ਵੀ ਹੈ, ਪਰ Sikh ਧਰਮ ਦੀ ਗੱਲ, ਕਿਉਂਕਿ ਆਪਾਂ Sikh ਧਰਮ ਨਾਲ ਸੰਬੰਧਿਤ ਹਾਂ ਤੇ Sikh ਧਰਮ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੁੰਦੀ ਹੈ। ਸੋ ਸਮਝਦੇ ਹਾਂ ਕਿ ਇਸ ਸ਼ਬਦ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਲਈ ਵਰਤ ਕੇ ਕਿ ਅਸੀਂ ਪਰਮਾਤਮਾ ਦੇ ਢਾਡੀ ਹਾਂ, ਇਹਨੂੰ ਇੰਨਾ ਕੁ ਪਵਿੱਤਰ ਬਣਾ ਦਿੱਤਾ ਕਿ ਅੱਜ ਸਮੁੱਚੀ ਮਨੁੱਖਤਾ ਤੇ ਮਾਨਵਤਾ ਦੇ ਵਿੱਚ ਜਦੋਂ ਵੀ ਕਿਤੇ ਗੱਲ ਢਾਡੀ ਪਰੰਪਰਾ ਦੀ ਚੱਲਦੀ ਆ ਜਾਂ ਕਿਸੇ ਢਾਡੀ ਜਥੇ ਦੀ ਸ਼ਲਾਘਾ ਦੀ ਜਾਂ ਉਹਦੇ ਉੱਦਮ ਦੀ ਗੱਲ ਚੱਲਦੀ ਆ, ਤਾਂ ਸਾਨੂੰ ਇਹ ਮਾਣ ਪ੍ਰਾਪਤ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਰਸਨਾ ਤੋਂ ਰੱਬ ਨੇ ਇਹ ਸ਼ਬਦ ਜਿਹੜਾ ਵਰਤਿਆ।
ਬਿਲਕੁਲ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਆਪ ਨੂੰ ਵੀ ਢਾਡੀ ਕਹਿ ਕੇ ਮੁਖਾਤਬ ਕੀਤਾ ਔਰ ਇੱਕ ਨੀਵਾਂ ਨਿਮਾਣਾ ਹੋ ਕੇ ਗੁਰੂ ਦੀ ਉਸਤਤ ਕਰਨ ਵਾਲੇ ਨੂੰ ਗੁਰੂ ਕਾ ਢਾਡੀ ਕਿਹਾ ਗਿਆ। ਢਾਡੀ ਸ਼ਬਦ ਭਾਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ Sikh ਧਰਮ ਵਿੱਚ ਬਹੁਤਾ ਪ੍ਰਸਿੱਧ ਹੋਇਆ, ਅਸਲ ਵਿੱਚ Dhadi Kala ਉਦੋਂ ਹੀ ਪੈਦਾ ਹੋ ਗਈ ਜਦੋਂ ਇਨਸਾਨ ਪੈਦਾ ਹੋ ਗਿਆ। ਸੰਗੀਤ ਉਦੋਂ ਹੀ ਪੈਦਾ ਹੋ ਗਿਆ ਜਦੋਂ ਇਨਸਾਨ ਪੈਦਾ ਹੋਇਆ। ਕੋਈ ਢੱਡ ਸਰੰਗੇ ਨਾਲ ਗਾ ਰਿਹਾ, ਕੋਈ ਤੂੰਬੀ ਨਾਲ ਗਾ ਰਿਹਾ, ਕੋਈ ਵਾਜੇ ਹਾਰਮੋਨੀਅਮ ਨਾਲ ਕੀਰਤਨ ਕਰ ਰਿਹਾ, ਵੱਖ-ਵੱਖ ਸਾਜ਼ਾਂ ਦੇ ਨਾਲ ਉਸਤਤ ਕਰ ਰਹੇ ਨੇ। ਪਰ ਉਹਦੇ ਵਿੱਚ ਇੱਕ ਵਿਲੱਖਣ ਬਹੁਤ ਵੱਡੀ ਕਾਵਿ ਸ਼ੈਲੀ ਗੁਰੂ ਦੇ ਚਰਨਾਂ ਵਿੱਚ ਲੈ ਕੇ ਜਦੋਂ ਭਾਈ ਨੱਥਮਲ ਜੀ ਤੇ ਅਬਦੁਲ ਖੈਰ ਆਏ, ਉਹਨਾਂ ਨੇ ਪਹਿਲੀ ਵਾਰ ਇੱਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਉਸਤਤ ਕਰਦਿਆਂ ਗਾਵੀ, ਜਿਹਦਾ ਬਹੁਤ ਵੱਡਾ ਮਹਾਤਮ ਸੰਸਾਰ ਦੇ ਸਾਹਮਣੇ ਆਇਆ। ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਕੀ ਜਹਾਂਗੀਰ।
ਅਮੀਰ ਵਿਰਸਾ ਭਾਵੇਂ ਪੁਰਾਤਨ ਰਾਜੇ ਮਹਾਰਾਜਿਆਂ ਦੇ ਸਮਿਆਂ ਤੇ ਢਾਡੀ ਉਸਤਤ ਕਰਦੇ ਰਹੇ ਉਹਨਾਂ ਦੀ, ਫਿਰ ਲੋਕ ਢਾਡੀ ਬਣ ਗਏ, ਅਖਾੜਿਆਂ ਵਿੱਚ ਗਾਉਣ ਲੱਗੇ, ਹੌਲੀ ਹੌਲੀ ਗੁਰੂ ਦਰਬਾਰ ਵਿੱਚ ਇਹ ਕਲਾ ਪਹੁੰਚੀ। ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਢਾਡੀਆਂ ਨੂੰ ਕਿੰਨਾ ਕੁ ਸਤਿਕਾਰ ਦਿੱਤਾ ਔਰ ਕਿਵੇਂ ਇਸ ਕਲਾ ਨੂੰ ਗੁਰੂ ਕੇ ਢਾਡੀ ਹੋਣ ਦਾ ਮਾਣ ਪ੍ਰਾਪਤ ਹੋਇਆ, ਇਹਦੇ ਬਾਰੇ ਵੀ ਸੰਗਤ ਨਾਲ ਜ਼ਰੂਰ ਸਾਂਝਾ ਕਰੋ। ਜਿਹੜੇ ਆਮ ਢਾਡੀ ਸਨ, ਉਹ ਗੁਰੂ ਕੇ ਢਾਡੀ ਬਣ ਕੇ ਸੰਸਾਰ ਵਿੱਚ ਕਿੰਨਾ ਮਾਣ ਪ੍ਰਾਪਤ ਕੀਤਾ ਉਹਨਾਂ
ਕੌਮ ਦੀਆਂ ਕੁਝ ਲੋੜਾਂ ਹੁੰਦੀਆਂ ਪਾਰਸ ਜੀ, ਜੇ ਤੇ ਉਹ ਲੋੜਾਂ ਪੂਰੀਆਂ ਹੋਈਆਂ ਤੇ ਕੌਮ ਦਾ ਭਵਿੱਖ ਜਿਹੜਾ ਬੜਾ ਚੰਗਾ ਹੋਇਆ। Sikh ਧਰਮ ਦੇ ਅੰਦਰ, Sikh ਕੌਮ ਦੇ ਅੰਦਰ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਨਿਰਮਲ ਚਲਾਇਆ
10 ਜਾਮੇ ਧਾਰਨ ਹੋਏ ਨੇ। ਕਈ ਵਾਰੀ ਅਸੀਂ ਇਹ ਗੱਲ ਕਹਿੰਦੇ ਹਾਂ ਅਕਸਰ ਪ੍ਰਚਾਰਕ ਵੀ ਆਪਾਂ ਕਿ 10 ਗੁਰੂ ਸਾਹਿਬਾਨ, ਉਹ ਸਾਡੀ ਸ਼ਰਧਾ ਨਾਲ ਜੁੜੀ ਇੱਕ ਗੱਲ ਹੈ, ਭਾਵਨਾ ਨਾਲ, ਪ੍ਰਤੀਤ ਨਾਲ ਜੁੜੀ ਗੱਲ ਹੈ। ਪਰ Gurbani ਦੀ ਰੋਸ਼ਨੀ ਤੋਂ ਵੇਖਿਆ ਜਾਏ ਤੇ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫਿਰ, ਗੁਰੂ ਜੋਤ ਹੈ, ਗੁਰੂ 10 ਨਹੀਂ ਹੈ।
ਸਾਕਾਇਆ ਫਿਰ ਪਲਟ
10 ਜਾਮੇ ਧਾਰਨ ਕੀਤੇ, ਕਿਹੜੇ ਗੁਰੂ ਕਾਲ ਵੇਲੇ ਕਿਹੜੀ ਪਰੰਪਰਾ ਨੂੰ ਸਤਿਕਾਰ ਸਨਮਾਨ ਮਿਲਿਆ ਜਾਂ ਕਿਹੜੀ ਮਰਿਆਦਾ ਦਾ ਮੁੱਢ ਬੰਨਿਆ, ਉਹ ਕਹਾਣੀ ਬਹੁਤ ਲੰਮੀ ਆ। ਮੈਂ ਗੱਲ ਕਰ ਰਿਹਾ ਸੀ ਲੋੜਾਂ ਕੌਮ ਦੀਆਂ ਜਿਹੜੀਆਂ ਨੇ ਉਹ ਇਹ ਨੇ: ਅਹਿਲੇ ਕਲਾਮ, ਅਹਿਲੇ ਮਕਾਮ, ਅਹਿਲੇ ਨਿਜ਼ਾਮ, ਅਹਿਲੇ ਸ਼ਹਾਦਤ ਤੇ ਅਹਿਲੇ ਸ਼ਸਤਰ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਉਸ ਸ਼ਹਾਦਤ ਦੇ ਪ੍ਰਤੀਕਰਮ ਨੂੰ ਤੁਸੀਂ ਵੇਖੋ, ਨਹੀਂ ਤੇ ਦੁਨੀਆ ਵਿੱਚ ਪਹਿਲਾਂ ਵੀ ਸ਼ਹਾਦਤਾਂ ਹੋਈਆਂ ਨੇ। ਸੁਕਰਾਤ ਹੈ, ਹਜ਼ਰਤ ਈਸਾ ਜੀ ਨੇ, ਇਮਾਮ ਹੁਸੈਨ ਹੈ, ਮਨਸੂਰ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਪਹਿਲਾਂ ਸ਼ਹਾਦਤਾਂ ਦੇ ਵਕਬੇ ਨੂੰ ਵੇਖਿਆ ਜਾਏ, ਸਮੇਂ ਨੂੰ ਵੇਖਿਆ ਜਾਏ ਤੇ ਉਹ ਬੜਾ ਵਿੱਚ ਗੈਬ ਆ, ਬੜਾ ਸਮਾਂ ਪੈ ਗਿਆ, ਉਸ ਰਾਹ ਤੇ ਕੋਈ ਤੁਰ ਨਹੀਂ ਸਕਿਆ।
ਜੀ
ਮਹਾਰਾਜ ਕਹਿੰਦੇ ਵੀ ਕਿਉਂਕਿ ਪੀਰੀ ਪੱਖ ਜਿਹੜਾ ਗੁਰੂ ਨਾਨਕ ਤੋਂ ਲੈ ਕੇ ਸਿਮਰਨ ਦਾ ਤੁਰਿਆ ਆ ਰਿਹਾ, ਉਹ ਇੰਨਾ ਕੁੱਚਾ ਹੋ ਗਿਆ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਹ ਪ੍ਰਤੱਖ ਜਿਹੜਾ ਤਪਦੀ ਤਵੀ ਤੇ ਬਹਿ ਕੇ ਦੱਸ ਦਿੱਤਾ ਵੀ ਪੀਰੀ ਜਿਹਦੇ ਹਿਰਦੇ ਤੱਕ ਪਹੁੰਚੀ ਹੋਈ ਆ, ਅੰਦਰ ਆਤਮਾ ਤੱਕ, ਉਹ ਬਾਹਰੀ ਜ਼ਬਰ ਜ਼ੁਲਮ ਦਾ ਜਿਹੜਾ ਸਤਾਇਆ ਹੋਇਆ ਆਪਣੇ ਈਮਾਨ ਤੋਂ ਕਦੇ ਨਹੀਂ ਡੋਲਦਾ। ਤੇ ਮਹਾਰਾਜ ਨੇ ਕਹਿ ਦਿੱਤਾ ਸੀ ਵੀ ਅਸੀਂ ਸ਼ਹਾਦਤ ਜਿਹੜੀ ਦੇ ਰਹੇ ਹਾਂ, ਇਹ ਬਾਕੀਆਂ ਵਾਂਗੂ ਸ਼ਹਾਦਤ ਨਹੀਂ ਹੋਵੇਗੀ, ਸਾਡੀ ਸ਼ਹਾਦਤ ਤੋਂ ਬਾਅਦ ਤੇ ਸ਼ਹੀਦਾਂ ਦੇ ਗੰਜ ਖੜੇ ਹੋ ਜਾਣੇ।
ਜੀ
ਤੁਸੀਂ ਵੇਖੋ ਕੌਮ 'ਚ ਡਰ ਪੈਦਾ ਹੁੰਦਾ ਨਾ ਜਦੋਂ ਕਿਸੇ ਆਗੂ ਦੀ ਮਤਲਬ ਸ਼ਹਾਦਤ ਹੁੰਦੀ ਆ ਜਾਂ ਕਿਸੇ ਹੁਕਮਰਾਨ ਵੱਲੋਂ ਸਤਾਇਆ ਜਾਂਦਾ, ਤੇ ਫਿਰ ਲੋਕਾਂ ਦੇ ਵਿੱਚ ਖੌਫ ਪੈਦਾ ਹੁੰਦਾ।
ਜੀ।
ਮਹਾਰਾਜ ਨੇ ਉਸ ਡਰ ਨੂੰ ਵੀਰ ਰਸ ਵਿੱਚ ਬਦਲਣ ਵਾਸਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਪਿਤਾ ਦੀ ਸ਼ਹਾਦਤ ਦੇ ਪ੍ਰਤੀਕਰਮ ਵਜੋਂ ਮਹਾਰਾਜ ਨੇ 11 ਸਾਲ ਦੀ ਉਮਰ ਦੇ ਵਿੱਚ ਸੁਨੇਹਾ ਦੇ ਦਿੱਤਾ, ਜਦੋਂ ਉਹਨਾਂ ਦੀ ਗੁਰਿਆਈ ਗੱਦੀ ਦੀ ਮਰਿਆਦਾ ਹੁੰਦੀ ਆ, ਦੋ ਤਲਵਾਰਾਂ ਪਹਿਨਣ ਦੀ, ਮਤਲਬ ਸ਼ਸਤਰ ਆ ਗਏ, ਦੋਹਰੀ ਦਸਤਾਰ ਆ ਗਈ, ਕਲਗੀ ਆ ਗਈ ਸੀਸ ਤੇ।
ਜੀ,
ਮਹਾਰਾਜ ਨੇ ਆਪਣੇ ਤੋਂ ਸ਼ੁਰੂ ਕੀਤੀ, ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਨਿਭਾਈ। ਔਰ ਨਾਲ ਹੀ ਮਹਾਰਾਜ ਨੇ ਇਹ ਵੀ ਕਿਹਾ ਵੀ ਜਿੰਨਾ ਪੀਰੀ ਦਾ ਪੱਖ ਇੱਕ ਰਾਗ ਦੇ ਵਿੱਚ ਕੀਰਤਨ ਦੇ ਰੂਪ ਵਿੱਚ ਜਿਵੇਂ ਭਾਈ ਮਰਦਾਨਾ ਤੋਂ ਤੁਰਿਆ ਆ ਰਿਹਾ ਸੱਤੇ ਬਲਵੰਡ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ, ਛੇਵੇਂ ਪਾਤਸ਼ਾਹ ਦੇ ਸਮੇਂ ਵੀ ਜਿੰਨਾ ਉਹ ਜ਼ਰੂਰੀ ਹੈ, ਓਨਾ ਕੌਮ ਦੇ ਵਿੱਚ ਵੀਰ ਰਸ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਹੈ।
ਜੀ, ਬਿਲਕੁਲ
ਤੇ ਮੈਂ ਇਹ ਸਮਝਦਾ ਕਿ ਜਿੰਨੇ ਵਧੀਆ ਢੰਗ ਨਾਲ ਇਤਿਹਾਸ ਨੂੰ ਇੱਕ ਢਾਡੀ ਕਹਿ ਸਕਦਾ ਹੈ, ਕਿਉਂਕਿ ਲੋੜ ਸੀ ਸਮੇਂ ਦੀ, ਤੇ ਮਹਾਰਾਜ ਨੇ ਫਿਰ ਨੱਥਮਲ ਤੇ ਅਬਦਲ ਨੂੰ ਵਿਸ਼ੇਸ਼ ਜਿਹੜਾ ਇਤਿਹਾਸ ਦਾ ਇਹ ਪੱਖ ਜਦੋਂ ਵਿਚਾਰਦੇ ਹਾਂ ਤੇ ਮੰਨਿਆ ਜਾਂਦਾ ਹੈ ਕਿ ਬਹਾਦਰੇ ਬਾਬਾ ਬਿਧੀ ਚੰਦ ਦੀ ਇਹ ਡਿਊਟੀ ਲਾਈ ਗਈ ਤੇ ਉਹ ਲੈ ਕੇ ਆਏ ਨੇ। ਤੇ ਸਤਿਕਾਰ ਸਨਮਾਨ ਵਾਲੀ ਜਿਹੜੀ ਗੱਲ ਹੈ ਤੁਸਾਂ ਕੀਤੀ, ਸਭ ਤੋਂ ਪਹਿਲਾਂ ਤੇ ਜਿਹੜੇ ਢਾਡੀ ਰਾਜਿਆਂ ਮਹਾਰਾਜਿਆਂ ਦੇ ਦਰਵਾਜ਼ਿਆਂ ਤੇ ਖਲੋ ਕੇ ਉਹਨਾਂ ਦੀ ਮਹਿਮਾ ਗੁਣ ਗਾਇਨ ਕਰਦੇ ਸੀ ਤੇ ਇਸ ਆਸ ਵਿੱਚ ਕਿ ਸਾਨੂੰ ਇਨਾਮ ਮਿਲੇਗਾ।
ਬਿਲਕੁਲ ਜੀ ਜੀ,
ਇੱਦਾਂ ਹੀ ਸੀ ਪੁਰਾਤਨ, ਜਦੋਂ ਆਪਾਂ ਜੇ ਪਿਛੋਕੜ ਵੱਲ ਥੋੜ੍ਹੀ ਜਿਹੀ ਝਾਤ ਮਾਰੀਏ।
ਬਿਲਕੁਲ ਬਿਲਕੁਲ
ਪਰ ਜਦੋਂ ਉਹਨਾਂ ਨੂੰ ਢਾਡੀਆਂ ਨੂੰ ਗੁਰੂ ਦਰਬਾਰ ਦੇ ਵਿੱਚ ਜਗ੍ਹਾ ਮਿਲਦੀ ਆ ਜਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਛਤਰ ਛਾਇਆ ਮਿਲਦੀ ਆ, ਅਸਲ ਵਿੱਚ ਉਹਨਾਂ ਦੀ ਆਪਣੀ, ਮੈਂ ਤੇ ਸਮਝਦਾ ਕੋਈ ਔਕਾਤ ਨਹੀਂ, ਸ਼ਬਦ ਜਿਹੜਾ ਹੈ ਔਕਾਤ ਕਈ ਵਾਰੀ ਸਾਨੂੰ ਲੱਗਦਾ ਹੋਰ ਤਰ੍ਹਾਂ, ਪਰ ਇਹ ਸਮਝਦਾ ਕਿ ਮਹਾਰਾਜ ਦੀ ਦ੍ਰਿਸ਼ਟੀ ਜਿਹੜੀ ਉਹਨਾਂ ਤੇ ਹੋਈ ਹੈ ਬਈ ਜਿਹੜੇ ਦਰ ਦਰ ਦੇ ਮੁਥਾਜ ਸੀ ਜਾਂ ਰਾਜਿਆਂ ਮਹਾਰਾਜਿਆਂ ਸਰਦਾਰਾਂ ਦੇ ਦਰਵਾਜ਼ਿਆਂ ਤੇ ਝੂਠੀ ਵੀ ਮਹਿਮਾ ਕਈ ਵਾਰੀ ਅਸੀਂ ਕਿਸੇ ਨੂੰ ਰਜਾਉਣ ਵਾਸਤੇ ਕਰਦੇ ਹਾਂ ਨਾ, ਤੇ ਮਹਾਰਾਜ ਨੇ ਕਿਹਾ ਵੀ ਲੈ ਕੇ ਆਓ ਜਿਹੜਾ ਇਹ ਢਾਡੀ ਪਰੰਪਰਾ ਹੈ, ਇਹਨੂੰ ਅਸੀਂ ਆਪਣੀ ਛਤਰ ਛਾਇਆ ਥੱਲੇ ਆਪਣੀ ਕੌਮ ਦੀ ਜਿਹੜੀ ਲੋੜ ਆ ਉਹਨੂੰ ਪੂਰਿਆ ਕਰਨ ਵਾਸਤੇ, ਯੋਧਿਆਂ ਵਿੱਚ ਵੀਰ ਰਸ ਭਰਨ ਵਾਸਤੇ, ਜ਼ਬਰ ਨਾਲ ਟਕਰਾਉਣ ਵਾਸਤੇ ਨੱਥਮਲ ਅਬਦਲ ਨੂੰ ਸਤਿਕਾਰ ਸਨਮਾਨ ਦਿੱਤਾ।
ਬਿਲਕੁਲ
ਔਰ ਦੇਖੋ ਇੱਕ ਵੱਡੀ ਗੱਲ ਇਹ ਹੈ ਵੀ ਰਾਜਿਆਂ ਮਹਾਰਾਜਿਆਂ ਦੀ ਸਵਾਰੀ ਸੀ ਤੇ ਮਹਾਰਾਜ ਨੇ ਹਾਥੀ ਦਿੱਤੇ ਨੱਥਮਲ ਤੇ ਅਬਦਲ ਨੂੰ, ਸੋਨੇ ਦੀਆਂ ਮੋਹਰਾਂ ਦਿੱਤੀਆਂ।
ਬਿਲਕੁਲ ਬਿਲਕੁਲ।
ਇਹ ਬੜਾ ਵੱਡਾ ਇੱਕ ਸਤਿਕਾਰ ਹੈ। ਆਪਾਂ ਖੁੱਲ੍ਹ ਕੇ ਜੇ ਇਹਨੂੰ ਹੋਰ ਵੀ ਇਹਦਾ ਵਿਸ਼ਲੇਸ਼ਣ ਕਰੀਏ ਤੇ ਬੜੀਆਂ ਬਖਸ਼ਿਸ਼ਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ।
ਸੰਗਤ ਜੀ, ਸੋਨੇ ਦੀਆਂ ਮੋਹਰਾਂ ਦੇ ਕੇ, ਹਾਥੀ ਦੇ ਕੇ, ਬਿਲਕੁਲ ਜੋ ਗਿਆਨੀ ਜੀ ਕਹਿ ਰਹੇ ਨੇ, ਉਹਨਾਂ ਦਿਨਾਂ 'ਚ ਲੋਕ ਸ਼ਾਇਦ ਉਹਨਾਂ ਵੀਰਾਂ ਨੂੰ ਗੱਡੇ ਤੇ ਵੀ ਨਹੀਂ ਸੀ ਬਿਠਾਉਂਦੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹਾਥੀ ਦੇ ਕੇ ਸਤਿਕਾਰ ਕੀਤਾ। ਜਿਵੇਂ ਅੱਜ ਦੇ ਸਮੇਂ 'ਚ ਸਾਡੇ ਢਾਡੀਆਂ ਨੂੰ ਬਹੁਤ ਵੱਡਾ ਸਤਿਕਾਰ, ਮਾਣ, ਪਿਆਰ ਮਿਲ ਰਿਹਾ। ਮੈਂ ਸਮਝਦਾ ਗੁਰੂ ਹਰਗੋਬਿੰਦ ਸਾਹਿਬ ਦੀ ਪਰੰਪਰਾ ਉਸ ਵੇਲੇ ਸ਼ੁਰੂ ਹੋ ਗਈ। ਉਦੋਂ ਹਾਥੀ ਸਵਾਰੀ ਸੀਗੀ ਇਹੋ ਜਿਹੀ, ਹੁਣ ਅੱਜ ਕਾਰਾਂ ਨਾਲ ਨਵਾਜਿਆ ਜਾ ਰਿਹਾ, ਮੋਟਰਸਾਈਕਲਾਂ ਨਾਲ ਨਵਾਜਿਆ, ਹੋਰ ਕਈ ਸਨਮਾਨ ਜਿਵੇਂ ਆਪ ਜੀ ਨੂੰ ਵੀ ਬਹੁਤ ਸਾਰੇ ਮੁਲਕਾਂ ਵਿੱਚ, ਸਾਡੇ ਦੇਸ਼ ਵਿੱਚ ਵੀ, ਇੱਥੇ ਵੀ ਬੜੇ ਸਨਮਾਨਾਂ ਨਾਲ ਨਵਾਜਿਆ ਗਿਆ। ਮੈਂ ਬੇਨਤੀ ਕਰਨੀ ਚਾਹੁੰਦਾ, Dhadhi Kala ਇੱਕ ਅਮੀਰ ਵਿਰਸਾ, ਪੱਕਾ ਰਾਗ ਗੁਰੂ ਦੇ ਦਰਬਾਰ ਵਿੱਚ ਸ਼ੁਰੂ ਹੋਇਆ। ਉਹ Dhadhi Kala ਦੇ ਰਾਗ ਦੀਆਂ ਵੰਨਗੀਆਂ ਕਿਹੜੀਆਂ ਉਸ ਸਮੇਂ ਪ੍ਰਸਿੱਧ ਹੋਈਆਂ ਜਿਨ੍ਹਾਂ ਨੇ ਕੌਮ ਅੰਦਰ ਵੀਰ ਰਸ ਪੈਦਾ ਕੀਤਾ?
ਪਾਰਸ ਜੀ, ਇਹ ਸਵਾਲ ਬੜਾ ਅਹਿਮ ਆ।
ਜੀ।
ਸਮੇਂ ਦੀ ਕੁੱਖ ਵਿੱਚੋਂ ਕੀ ਨਿਕਲਣਾ ਉਹਦੇ ਵਾਸਤੇ ਮਨੁੱਖ ਅਗਿਆਤ ਹੁੰਦਾ, ਨਹੀਂ ਪਤਾ ਹੁੰਦਾ। ਇੱਕ ਆਮ ਇਨਸਾਨ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਵੀ ਸਮੇਂ ਨਾਲ ਕੀ ਕੁਝ ਹੋ ਜਾਣਾ।
ਜੀ।
ਪਰ ਜਿੱਥੇ ਸਤਪੁਰਸ਼ਾਂ ਦੀ ਗੱਲ ਹੈ, ਜਿੱਥੇ ਸਾਧੂ ਪੁਰਸ਼ਾਂ ਦੀ ਗੱਲ ਹੈ,
ਬਿਲਕੁਲ,
ਉਹਨਾਂ ਨੂੰ ਪਤਾ ਹੁੰਦਾ। ਮੈਂ ਇੱਕ ਜ਼ਿਕਰ ਅਕਸਰ ਕਰਦਾ ਹੁੰਦਾ, ਸਮੇਂ ਦੀ ਵੰਡ ਤਿੰਨਾਂ ਹਿੱਸਿਆਂ 'ਚ ਹੁੰਦੀ ਹੈ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ।
ਫਿਊਚਰ।
ਇੱਕ ਬੀਤ ਚੁੱਕਾ ਜਿਹਨੂੰ ਅਤੀਤ ਕਹਿੰਦੇ, ਔਰ ਇੱਕ ਵਰਤਮਾਨ ਹੈ ਜਿਹੜਾ ਚੱਲ ਰਿਹਾ, ਜਿਹਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ, ਜ਼ਿੰਦਗੀ ਮਾਣ ਰਹੇ। ਇੱਕ ਆਉਣ ਵਾਲਾ ਹੈ। ਕਈ ਕਹਿਣਗੇ ਬੀਤ ਚੁੱਕੇ ਸਮੇਂ ਦੀਆਂ ਬਾਤਾਂ ਕੀ ਪਾਉਣੀਆਂ।
ਜੀ
ਹੁਣ ਤੁਹਾਡੇ ਸਵਾਲ ਵੱਲ ਆਪਾਂ ਆਉਂਦੇ ਹਾਂ।
ਜੀ।
ਬੀਤ ਚੁੱਕੇ ਸਮੇਂ ਦੀ ਬਾਤ ਪਾਉਣੀ ਬਹੁਤ ਜ਼ਰੂਰੀ ਹੈ। ਜਿਹੜਾ ਵਰਤਮਾਨ ਵਿੱਚ, ਪ੍ਰੈਜ਼ੈਂਟ ਵਿੱਚ ਆਪਣੇ ਬੀਤੇ ਨੂੰ ਭੁੱਲ ਜਾਂਦਾ ਹੈ, ਮੇਰੇ ਖਿਆਲ ਦੇ ਵਿੱਚ ਉਹ ਆਪਣੇ ਫਿਊਚਰ ਨੂੰ ਵੀ ਸਵਾਰ ਨਹੀਂ ਸਕਦਾ, ਕਿਉਂਕਿ ਸਾਨੂੰ ਬੀਤ ਚੁੱਕਾ ਸਮਾਂ ਬਹੁਤ ਕੁਝ ਦਿੰਦਾ।
ਸੰਭਾਲ ਨਹੀਂ ਸਕਦਾ, ਬਿਲਕੁਲ ਠੀਕ,
ਮਹਾਰਾਜ ਨੇ ਬੀਤ ਚੁੱਕੇ ਸਮੇਂ ਦੇ ਵਿੱਚ ਜਿਹੜੇ ਕਿੱਸੇ ਸੀ ਪੁਰਾਤਨ ਗਾਏ ਜਾਂਦੇ ਸੀ, ਉਹਨਾਂ ਕਿੱਸਿਆਂ ਦੀਆਂ ਧੁਨਾਂ ਜਿਹੜੀਆਂ ਨੇ, ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਆਪਣਾ ਮੂਲ ਆਧਾਰ ਹੈ। ਹਰ ਗੱਲ ਕਰਨੀ ਹੋਵੇ ਤੇ ਹਰ ਸਵਾਲ ਦਾ ਜਵਾਬ, ਹਰ ਗੱਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ।
ਬਿਲਕੁਲ।
ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹਾਦਤ ਨੂੰ ਤੁਰਦੇ ਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਸਾਨੂੰ ਕੀ ਹੁਕਮ ਹੈ, ਅਸੀਂ ਬਾਣੀ ਨੂੰ ਉਚਾਰਨਾ ਕਿ ਨਹੀਂ ਉਚਾਰਨਾ।
ਜੀ,
ਕਈ ਸਾਡੇ ਕਹਿੰਦੇ ਮਹਾਰਾਜ ਦੇ ਬਾਣੀ ਉਤਰੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਜੋ ਤੋਂ ਆਏ ਨਾ।
ਬਿਲਕੁਲ।
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਇੰਨੀ ਗੱਲ ਕਹੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੁਹਾਨੂੰ ਬਾਣੀ ਉਚਾਰਨ ਦੀ ਲੋੜ ਨਹੀਂ, ਸਮੇਂ ਦੀ ਇਹ ਲੋੜ ਹੈ ਵੀ ਜਿਹੜੀ ਬਾਣੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਗਏ ਲੈ ਕੇ ਆਏ ਨੇ, ਉੱਥੋਂ ਦੇ ਮਾਹੌਲ ਮੁਤਾਬਕ ਮਹਾਰਾਜ ਨੇ ਗਾਈ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਇਲਾਕੇ 'ਚ ਗਏ ਉਸ ਇਲਾਕੇ ਦੀ ਕੀ ਧੁਨ ਸੀ ਆਪਾਂ ਜਾਣਦੇ ਹਾਂ, ਜੇ ਰਾਗਾਂ ਵੱਲ ਧਿਆਨ ਦਈਏ ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਸਮੁੱਚੀ ਬਾਣੀ ਜਿਹੜੀ ਹੈ, ਮਹਾਰਾਜ ਦੀ ਬਾਣੀ ਬੋਲੀ, ਸਾਰਾ ਕੁਝ ਜੇ ਵਿਚਾਰਿਆ ਜਾਏ ਤੇ ਇਸ ਪੱਖ ਨੂੰ ਜੇ ਵਿਚਾਰਦੇ ਹਾਂ ਆਪਾਂ, ਤੇ ਫਿਰ ਇਹ ਗੱਲ ਇੱਕ ਬੜੀ ਅਹਿਮ ਆ ਸਾਡੇ ਸਾਹਮਣੇ ਆ ਜਾਂਦੀ ਕਿ ਮਹਾਰਾਜ ਨੇ ਨਿਖੇਧੀ ਕਿਤੇ ਨਹੀਂ ਕੀਤੀ।
ਹੂੰ
ਮਹਾਰਾਜ ਨੇ ਮਰਦਾਨੇ ਨੂੰ ਵੀ ਇਹ ਗੱਲ ਕਹੀ ਸੀ ਵੀ ਤੇਰੇ ਕੋਲ ਰਾਗ ਹੈ, ਪਰ ਜੇ ਰਾਗ ਦੇ ਨਾਲ ਬਾਣੀ ਹੋਵੇ ਕੋਲ, ਤੂੰ ਰਾਗ ਨੂੰ ਗਾ ਜ਼ਰੂਰ, ਪਰ ਜੇ ਬਾਣੀ ਸ਼ਬਦ ਹੈ ਤੇਰੇ ਕੋਲ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਜੀ
ਤੇ ਉਹ ਅਧਿਆਤਮਕ ਪੱਖ ਕਰਕੇ ਮਰਦਾਨਾ ਕਿੰਨਾ ਕੁ ਉੱਚਾ ਹੋਇਆ, ਇਹ ਤੇ ਇੱਕ ਵੱਖਰੀ ਗੱਲ ਹੈ ਨਾ ਵੀ ਮਹਾਰਾਜ ਨੇ ਇਹ ਬੜੀ ਬਖਸ਼ਿਸ਼ ਦੇ ਕੇ ਨਵਾਜਿਆ ਮਰਦਾਨੇ ਨੂੰ, ਅਸੀਂ ਨਹੀਂ ਸਮਝ ਸਕੇ ਭਾਵੇਂ। ਜਿੱਥੋਂ ਤੱਕ ਇਹ ਗੱਲ ਆ ਵੀ ਪੁਰਾਤਨ ਜੋ ਕੁਝ ਚੱਲ ਰਿਹਾ ਸੀਗਾ, ਉਹ ਮਹਾਰਾਜ ਨੇ ਉਹਨਾਂ ਧੁਨਾਂ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ 9 ਧੁਨਾਂ ਤੇ 22 ਵਾਰਾਂ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਦੇਣ ਆ ਨਾ।
ਜੀ, ਬਿਲਕੁਲ।
ਤੇ ਉਹ ਧੁਨਾਂ ਵੱਲ ਜੇ ਧਿਆਨ ਦਿੱਤਾ ਜਾਏ, ਆਸਾ ਦੀ ਵਾਰ ਸ਼ੁਰੂ ਹੁੰਦੀ ਆ, ਆਪਾਂ ਮਤਲਬ ਪੜ੍ਹਦੇ ਹਾਂ, ਸੁਣਦੇ ਹਾਂ, ਰਾਗੀ ਸਿੰਘ ਕੀਰਤਨ ਕਰਦੇ ਨੇ।
ਜੀ।
ਤੇ ਦਰਬਾਰ ਸਾਹਿਬ ਦੇ ਵਿੱਚ ਵੀ ਹੁਣ ਆਪਾਂ ਜਦੋਂ ਕੀਰਤਨ ਹੁੰਦਾ ਲਾਈਵ ਤੇ ਸਰਵਣ ਕਰਦੇ ਹਾਂ, ਉਹ ਜਦੋਂ ਆਰੰਭਤਾ ਹੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਜਿਹੜੀਆਂ ਉਹ ਵਾਰਾਂ ਦਾ ਜ਼ਿਕਰ ਤੇ ਧੁਨਾਂ ਦਾ ਜਿਹੜਾ ਜ਼ਿਕਰ ਆਉਂਦਾ, ਟੁੰਡੇ ਅਸਰਾਜੇ ਕੀ ਧੁਨੀ। ਹੁਣ ਇਹਨੂੰ ਜੇ ਟੁੰਡੇ ਅਸਰਾਜੇ ਬਾਰੇ ਜਾਣਨਾ ਹੋਵੇ ਤੇ ਆਪਣੇ ਕੋਲ ਸਮਾਂ ਨਹੀਂ ਹੈਗਾ, ਹਨਾ।
ਬਿਲਕੁਲ।
ਉਹ ਧੁਨਾਂ ਦੇ ਮੁਤਾਬਕ ਇੱਦਾਂ ਹੀ ਮਤਲਬ ਢਾਡੀ ਪਰੰਪਰਾ ਦੇ ਵਿੱਚ ਵੀ ਪੁਰਾਤਨ ਜਿਹੜੀਆਂ ਸੀਗੀਆਂ ਕਿੱਸੇ ਜਿਹੜੇ ਗਾਏ ਗਏ ਨੇ, ਮਤਲਬ ਉਹ ਭਾਵੇਂ ਮਿਰਜ਼ਾ ਸਾਹਿਬਾ ਦੇ ਨੇ, ਹੀਰ ਰਾਂਝੇ ਦੇ ਨੇ, ਹਨਾ, ਸੱਸੀ ਪੁੰਨੂ, ਉਹਨਾਂ ਮਤਲਬ ਕਿੱਸਿਆਂ ਨੂੰ ਜਿਹੜੇ ਦੰਦ ਕਥਾਵਾਂ ਦੇ ਰੂਪ ਵਿੱਚ ਲੋਕਾਂ ਦੇ ਵਿੱਚ ਦਿਲਾਂ ਦੇ ਵਿੱਚ ਘਰ ਕਰ ਗਏ ਸਨ, ਉਸੇ ਚੀਜ਼ ਨੂੰ ਮਹਾਰਾਜ ਨੇ ਇੱਕ ਮਤਲਬ ਸ਼ੋਅ ਐਸੀ ਦੇ ਦਿੱਤੀ ਤੇ ਕਿਹਾ ਤੁਸੀਂ Gurbani ਗਾਓ, Gurbani ਸ਼ਬਦ ਗਾਓ ਇਹਨਾਂ ਧੁਨਾਂ ਦੇ ਵਿੱਚ, ਇਹਨਾਂ ਕਿੱਸਿਆਂ ਵਾਰਾਂ ਦੇ ਰੂਪ ਵਿੱਚ।
ਜੀ
ਤੇ ਇੱਕ ਤੁਹਾਡਾ ਨਾਲ ਲੱਗਦਾ ਹੀ ਇਹ ਸਵਾਲ ਸੀਗਾ ਬਈ ਉਸ ਵੇਲੇ ਦੋ ਨੱਥਮਲ ਤੇ ਅਬਦੁਲ ਖੈਰ ਦੋ ਢਾਡੀ ਸਨ, ਇਹ 2 ਤੋਂ 4 ਕਿਵੇਂ ਹੋਏ?
ਜੀ, ਦੋ ਢਾਡੀ ਸਨ।
ਜਿੱਥੋਂ ਆਪਾਂ ਇਸ ਸਵਾਲ ਦੇ ਜਵਾਬ ਦੀ ਆਰੰਭਤਾ ਕੀਤੀ ਹੈ ਵੀ ਸਮੇਂ ਦੇ ਕੁੱਖ ਵਿੱਚੋਂ ਕਦੋਂ ਕੀ ਪ੍ਰਗਟ ਹੋਣਾ, ਉਹਦੇ ਬਾਰੇ ਬੰਦਾ ਅਗਿਆਤ ਹੁੰਦਾ ਹੈ, ਸਮਝ ਨਹੀਂ ਹੁੰਦੀ। ਮੈਂ ਸਮਝਦਾ ਕਿ ਮਹਾਰਾਜ ਨੇ ਇੱਕ ਰੁਜ਼ਗਾਰ ਦਾ ਵਸੀਲਾ ਵੀ ਬਣਾਇਆ ਕਿ ਜੇ ਸੋਨੇ ਦੀਆਂ ਮੋਹਰਾਂ ਦਿੱਤੀਆਂ ਹੈ, ਸਨਮਾਨ ਵੀ ਹੈ ਤੇ ਉਹਨਾਂ ਦੀ ਲੋੜ ਦੀ ਪੂਰਤੀ ਵੀ ਹੈ ਨੱਥਮਲ ਤੇ ਅਬਦੁਲ ਨੂੰ। ਹੋ ਸਕਦਾ ਹੈ ਕਿ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ 2 ਤੋਂ 3 ਜਾਂ 3 ਤੋਂ 4 ਹੋਏ ਹੋਣ, ਕਿਉਂਕਿ ਇੱਕ ਰੁਜ਼ਗਾਰ ਦਾ ਵਸੀਲਾ ਵੀ ਨਾਲ ਬਣ ਗਿਆ ਨਾ,
ਬਿਲਕੁਲ। ਗਿਣਤੀ ਵੀ ਵੱਧ ਗਈ, ਕੁਛ ਜ਼ਰੂਰਤ ਵੀ ਸੀਗੀ ਵੀ ਇੱਕ ਕਾਵਿ ਸ਼ੈਲੀ ਜਿਵੇਂ ਢੱਡ ਦੇ ਨਾਲ ਉਹਨਾਂ ਗੁਣ ਗਾਇਨ ਕਰਨਾ, ਸਾਰੰਗੀ ਦੀ ਜ਼ਰੂਰਤ ਪੈ ਗਈ।
ਜ਼ਰੂਰਤ ਵੀ ਸੀ। ਬਿਲਕੁਲ ਜੀ
ਪ੍ਰਚਾਰਕ ਨੇ ਵਿਸ਼ਲੇਸ਼ਣ ਕਰਕੇ ਉਸ ਚੀਜ਼ ਦਾ ਜਾਂ ਸੰਗਤ ਨੂੰ ਥਿਊਰੀ ਮੁਤਾਬਕ ਸਾਰੀ ਗੱਲ ਸਮਝਾ ਕੇ ਉਸ ਵਾਰ ਨੂੰ ਟਿਕਾ ਕੇ ਸੰਗਤ ਤੱਕ ਪਹੁੰਚਾਉਣਾ।
ਜੀ
ਇਹ ਵੀ ਗੱਲ ਚੇਤੇ ਰੱਖਣ ਵਾਲੀ ਸੰਗਤ ਜੀ, ਜਿੰਨਾ ਚਿਰ ਪ੍ਰਚਾਰਕ ਕਿਸੇ ਚੀਜ਼ ਦੀ ਭੂਮਿਕਾ ਨਹੀਂ ਬੰਨ੍ਹਦਾ, ਪ੍ਰਚਾਰਕ ਸਾਰੀ ਵਿਸਥਾਰ ਨਾਲ ਗੱਲ ਦੱਸ ਕੇ ਉਸ ਕਵਿਤਾ ਨੂੰ ਨਹੀਂ ਟਿਕਾ ਕੇ ਸੰਗਤ ਦੇ ਰੂਬਰੂ ਕਰਦਾ, ਓਨਾ ਚਿਰ ਸਾਨੂੰ ਸਮਝ ਵੀ ਨਹੀਂ ਲੱਗ ਸਕਦੀ ਕਿ ਢਾਡੀ ਗਾ ਕੀ ਰਹੇ ਨੇ। ਬੜਾ ਅਮੀਰ ਵਿਰਸਾ, ਬੜਾ ਪੁਰਾਤਨ ਸਾਡਾ ਇਹ ਸੱਭਿਆਚਾਰ ਹੈ, ਅਸਲੀ ਸੱਭਿਆਚਾਰ Dhadhi Kala. ਚਲੋ ਬਾਕੀ ਸਾਰੇ ਖੇਤਰਾਂ ਵਿੱਚ ਅਸੀਂ ਸੱਭਿਆਚਾਰ ਕਹੀ ਜਾਂਦੇ, ਸਾਡਾ ਅਮੀਰ ਵਿਰਸਾ ਲੋਕ ਕਲਾ ਵਿੱਚੋਂ ਨਿਕਲ ਕੇ ਗੁਰੂ ਦਰਬਾਰ ਵਿੱਚ ਪਹੁੰਚਿਆ ਤੇ ਗੁਰੂ ਦਰਬਾਰ ਨੇ ਬਹੁਤ ਵੱਡਾ ਸਤਿਕਾਰ ਕੀਤਾ। ਸੋ ਸੰਗਤ ਜੀ, Dhadhi Kala ਦਾ ਅਮੀਰ ਵਿਰਸਾ, ਉਹ ਪੁਰਾਤਨ ਰਾਗ ਬੇਸ਼ੱਕ ਨਵੀਆਂ ਧੁਨਾਂ ਬਣੀਆਂ ਨੇ ਬਹੁਤ ਸਾਰੀਆਂ, ਗਾ ਰਹੇ ਹਾਂ, ਗਾਵਾਂਗੇ, ਪਰ ਆਪਣਾ ਅਮੀਰ ਵਿਰਸਾ ਨਾ ਭੁੱਲ ਜਾਈਏ। ਉਹ ਪਰੰਪਰਾ ਜਿਹੜੀ ਗੁਰੂ ਕਾਲ ਵੇਲੇ ਤੋਂ ਚੱਲੀ ਅੱਜ ਤੱਕ ਸਾਡੇ ਬਹੁਤ ਸਾਰੇ ਢਾਡੀਆਂ ਨੇ ਅਪਣਾ ਕੇ ਰੱਖੀ ਤੇ ਜਿਉਂਦੀ ਰਵੇ, ਇਸ ਕਲਾ ਨੂੰ ਅਸੀਂ ਸਦਾ ਵਾਸਤੇ ਜੀਵਿਤ ਰੱਖ ਸਕੀਏ। ਆਓ ਦੋ ਰਚਨਾਵਾਂ ਪੱਕੇ ਰਾਗ ਵਿੱਚ ਗਿਆਨੀ ਜੀ ਦੇ ਜਥੇ ਪਾਸੋਂ ਸਰਵਣ ਕਰਾਂਗੇ। ਜ਼ਰੂਰੀ ਹੈ ਪੱਕਾ ਰਾਗ ਵਾਰ ਦੇ ਰੂਪ ਵਿੱਚ ਤੇ ਰਸਾਲੂ ਦੇ ਰੂਪ ਵਿੱਚ ਸਰਵਣ ਕਰਾਂਗੇ ਜੀ।
ਗੁਰੂ ਦੇ ਹੁਕਮ ਦੇ ਨਾਲ ਕੌਮ ਜਥੇਬੰਦ ਹੋਣੀ ਸ਼ੁਰੂ ਹੋਈ, ਜਵਾਨੀਆਂ ਭੇਟਾ ਹੋ ਗਈਆਂ ਸ਼ੁਰੂ ਹੋਣੀਆਂ, ਸ਼ਸਤਰ ਭੇਟਾ ਹੋਣੇ ਸ਼ੁਰੂ ਹੋ ਗਏ। ਔਰ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਕੀਤੀ ਹੈ ਸਿਰਜਣਾ। ਆਓ ਆ ਗਏ ਨੇ ਨਥਮਲ ਤੇ ਅਬਦੁਲ ਖੈਰ ਢਾਡੀ। ਉਹਨਾਂ ਨੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਦੋਂ ਸ਼ਾਨ ਨੂੰ ਵੇਖਿਆ ਤੇ ਉਹਨਾਂ ਨੇ ਫਿਰ ਮੌਕੇ ਤੇ ਵਾਰ ਪੜ੍ਹੀ, ਕਹਿੰਦੇ ਸੱਚਾ ਤਖਤ ਸਹਾਇਓ ਸ੍ਰੀ ਗੁਰੂ, ਬਈ ਸ਼ਬ ਬਰਨੀ ਨਾ ਜਾਏ ਕਹੋ ਕਿਆ, ਰਵ ਸਸ ਭੈ ਮਲੀਨ ਸੋ ਦਰਸ਼, ਬਈ ਸ਼੍ਰੀ ਗੁਰੂ ਤਖਤ ਬਰਾਜੇ ਪ੍ਰਭੂ।
ਪਾਏ ਕੇ ਗਾਏ ਕੇ ਵਿਖਾਏ ਕੇ ਧਿਆਏ ਕੇ
ਮੀਰ ਨੱਥਾ ਤੇ ਅਬਦੁਲ ਜਸ ਕਹੇ, ਅਬਦੁੱਲੇ ਨੇ ਖਿੱਚਿਆ ਸਰੰਗੀ ਉੱਤੇ ਗੱਜ ਤੇ ਨੱਥੇ ਨੇ ਮਾਰਿਆ ਢੱਡ ਤੇ ਟਣਕਾਰਾ।
ਸੁਣਾਏ ਕੇ
ਆਓ ਛੇਵੇਂ ਪਾਤਸ਼ਾਹ ਦੀ ਸ਼ਾਨ ਵਿੱਚ ਇੱਕ ਵੀਰ ਅਸੀਂ ਢਾਡੀ ਵਾਰ ਪੜ੍ਹੀਏ ਵਲਵਾਈ ਕੈਸੇ।
ਹਾਏ। ਆ ਕੇ ਜੋਸ਼ ਵਿੱਚ ਨੱਥੇ ਉਧਰ ਢਾਡੀਆਂ ਦਾਦ ਹਾ ਵਾਰਨ ਵਾਰੀਆਂ ਤਾਰਨ ਤਾਰੀਆਂ ਮੈਂ ਬਲਹਾਰੀਆਂ ਹਾਂ ਸਤਿਗੁਰ ਆਪਣੇ। ਆ ਕੇ ਜੋਸ਼ ਵਿੱਚ ਨੱਥੇ ਅਬਦੁਲ ਢਾਡੀਆਂ, ਆ ਕੇ ਜੋਸ਼ ਵਿੱਚ ਨੱਥੇ ਅਬਦੁਲ ਢਾਡੀਆਂ, ਪੜੀ ਢੱਡ ਤੇ ਸਰੰਗੀ ਨਾਲ ਵਾਰ, ਬੈਠੀ ਤੱਕੀ ਜਦੋਂ ਵਿੱਚ ਦਰਬਾਰ ਦੇ।
ਹਰਸ਼ੋ 3 ਸ਼ੋਟ ਹੋਈ ਆਹੋ ਆ ਕਰਦੇ ਬਸ ਥੱਲੇ ਕਰ ਕੈਮਰਾ ਥੋੜਾ ਜਿਹਾ ਜ਼ੂਮ ਥੋੜਾ ਕਰ।
ਬੈਠੀ ਤੱਕੀ ਜਦੋਂ ਵਿੱਚ ਦਰਬਾਰ ਦੇ ਮੀਰੀ ਪੀਰੀ ਵਾਲੀ ਸੱਚੀ ਸਰਕਾਰ, ਚਿਹਰੇ ਵੇਖਿਆ ਜਲਾਲ ਜਦੋਂ ਗੁਰਾਂ ਦੇ।
ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ,
ਗੁਰ ਭਾਰੀ
ਭਾਰੀ
ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ।
ਸਵਾਰੀ
ਸਵਾਰੀ
ਬਈ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ,
ਵਾਰੀ
ਵਾਰੀ
ਦਲ ਭੰਜਨ ਗੁਰ ਸੂਰਮਾ ਵੱਡ ਯੋਧਾ।
ਵਾ ਪਰਉਪਕਾਰੀ।
ਬਹੁ ਪਰਉਪਕਾਰੀ।
ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨ੍ਹਾਂ ਦੇ ਤਨ ਉੱਤੇ ਕੇਸਰੀ ਬਾਣਾ ਸੋਭਾ ਪਾ ਰਿਹਾ ਹੈ, ਸੀਸ ਉੱਤੇ ਦੋਹਰੀ ਦਸਤਾਰ ਹੈ, ਮੱਥੇ ਤੇ ਹੀਰਿਆਂ ਜੜੀ ਕਲਗੀ ਹੈ, ਤਨ ਤੇ ਪੀਰੀ ਤੇ ਮੀਰੀ ਦੀਆਂ ਸੱਜੇ ਤੇ ਖੱਬੇ ਦੋ ਤੇਗਾਂ ਸੋਭਾ ਪਾ ਰਹੀਆਂ ਨੇ। ਮੇਰਾ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕੌਮ ਦੇ ਨਾਂ ਤੇ ਇੱਕ ਸੰਦੇਸ਼ ਜਾਰੀ ਕਰ ਰਿਹਾ ਹੈ। ਕੀ ਕਹਿ ਰਹੇ ਨੇ ਮੇਰੇ ਸਤਿਗੁਰੂ ਪਾਤਸ਼ਾਹ? ਹੇ ਐਉਂ ਬਿਆਨ ਕੀਤਾ ਜਾ ਰਿਹਾ।
ਛੇਵੇਂ
ਗੁਰੂ ਗਰਜ ਕੇ ਆਖਿਆ,
ਛੇਵੇਂ
ਗੁਰੂ ਗਰਜ ਕੇ ਆਖਿਆ, ਸਿੱਖੋ ਸੁਣੋ ਸਾਡਾ ਫਰਮਾਨ, Sikh ਕੌਮ ਨੂੰ ਜ਼ਿੰਦਗੀ ਦੇਣ ਲਈ,
Sikh
ਕੌਮ ਨੂੰ ਜ਼ਿੰਦਗੀ ਦੇਣ ਲਈ ਅੱਜ ਤੋਂ ਕਰਨੇ ਕੰਮ ਮਹਾਨ, ਜ਼ੁਲਮ ਕਰੇ ਮੁਗਲ ਸਰਕਾਰ ਜੋ। ਆ ਜ਼ੁਲਮ ਕਰੇ ਮੁਗਲ ਸਰਕਾਰ ਜੋ,
ਜ਼ੁਲਮ
ਕਰੇ ਮੁਗਲ ਸਰਕਾਰ ਜੋ, ਹੁਣਿਓ ਨਹੀਂ ਸਾਨੂੰ ਪਰਵਾਨ, ਜ਼ੋਰ ਜਬਰ ਨਾਲ ਟਕਰਾਉਣ ਲਈ,
ਜ਼ੋਰ
ਜਬਰ ਨਾਲ ਟਕਰਾਉਣ ਲਈ ਅਸਾਂ ਚੁੱਕੀ ਏ ਕਿਰਪਾਨ, ਰੱਖਿਆ ਕਰਨੀ ਏ ਮਜਲੂਮ ਦੀ।
ਰੱਖਿਆ ਕਰਨੀ ਏ ਮਜ਼ਲੂਮ ਦੀ,
ਰੱਖਿਆ ਕਰਨੀ ਹੈ ਮਜਲੂਮ ਦੀ, ਸਾਰੇ ਸੋਧਾਂਗੇ ਹੈਵਾਨ, ਹਾਜ਼ਰ ਕਰੋ ਜਵਾਨੀਆਂ ਆਣ ਕੇ।
ਹਾਜ਼ਰ
ਕਰੋ ਜਵਾਨੀਆਂ ਆਣ ਕੇ, ਹੋਵੋ ਸਿੱਖੀ ਲਈ ਕੁਰਬਾਨ, ਚੰਗੇ ਸ਼ਾਸਤਰ ਭੇਟਾ ਹੋਣ ਜੇ। ਓ ਚੰਗਾ ਸ਼ਾਸਤਰ ਭੇਟਾ ਹੋਣ ਜੇ। ਹੋ
ਚੰਗੇ
ਸ਼ਾਸਤਰ ਭੇਟਾ ਹੋਣ ਜੇ ਵਧਣੀ ਤਾਂ ਸਿੱਖੀ ਦੀ ਸ਼ਾਨ, ਸਾਗਰ ਅਣਖ ਆਜ਼ਾਦੀ ਵਾਸਤੇ।
ਸਾਗਰ
ਅਣਖ ਆਜ਼ਾਦੀ ਵਾਸਤੇ ਹੋਵੇ ਹਰ ਕੋਈ ਬਲਵਾਨ, ਹੋਵੇ ਹਰ ਕੋਈ ਬਲਵਾਨ।
ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਕਰਾਂਗਾ, ਅੱਜ ਦੇ ਸਮੇਂ ਵਿੱਚ Dhadi Kala ਨੂੰ ਕਿਸ ਮੁਕਾਮ ਤੇ ਦੇਖ ਰਹੇ ਹੋ?
ਬਹੁਤ ਅੱਛੇ ਮੁਕਾਮ ਤੇ ਵੇਖ ਰਿਹਾ ਜੀ। ਮੈਂ ਆਪਣੀ ਸੋਚ ਮੁਤਾਬਕ ਇਹ ਗੱਲ ਕਰ ਰਿਹਾ, ਕਿਉਂਕਿ ਜਦੋਂ ਅਸੀਂ ਬਖਸ਼ਿਸ਼ ਵੱਲ ਵੇਖਦੇ ਹਾਂ ਰਹਿਮਤ ਵੱਲ ਵੇਖਦੇ ਹਾਂ, ਗੁਰੂ ਦੀ ਚਲਾਈ ਮਰਜ਼ਾਦਾ ਵੱਲ ਵੇਖਦੇ ਹਾਂ, ਤੇ ਫਿਰ ਉੱਦਮ ਕਰਨਾ ਕੌਮ ਨੇ, ਉਹ ਇੱਕ ਵੱਖਰੀ ਗੱਲ ਆ ਵੀ ਕੌਮ ਸਾਡੀ ਜਿਹੜੀ ਬਹੁਤ ਕੁਰਾਹੇ ਪੈ ਰਹੀ ਆ ਵੀ ਮਰਜ਼ਾਦਾ ਦੇ ਪੱਖ ਤੋਂ, ਜਾਂ ਕੁਝ ਸਾਡੀਆਂ ਜਿਹੜੀਆਂ ਗੁਰੂ ਸਾਹਿਬਾਨ ਵੱਲੋਂ ਚਲਾਈਆਂ ਹੋਈਆਂ ਪਰੰਪਰਾਵਾਂ ਨੇ, ਉਹਨਾਂ ਨੂੰ ਅੱਗੇ ਸੰਭਾਲਣ ਵਾਸਤੇ ਗੁਰੂ ਸਾਹਿਬਾਨ ਸੰਗਤ ਨੂੰ ਕਹਿ ਗਏ ਸੀ।
ਜੀ, ਜੀ।
ਅਸੀਂ ਸੰਗਤ ਨੂੰ ਮੁੱਖ ਰੱਖ ਕੇ ਨਹੀਂ ਚੱਲ ਰਹੇ। ਅੱਜ ਸਾਡੇ Sikh ਧਰਮ ਦੇ ਅੰਦਰ, Sikh ਕੌਮ ਦੇ ਅੰਦਰ ਬੜੀ ਇਹ ਕਮਜ਼ੋਰੀ ਆ ਕਿ ਅਸੀਂ ਅਸਲ ਜਿਹੜੀਆਂ ਪਰੰਪਰਾਵਾਂ ਨੇ, ਜਿਹੜੀਆਂ ਗੁਰੂ ਸਾਹਿਬਾਨ ਸਾਨੂੰ ਬਖਸ਼ਿਸ਼ ਕਰ ਗਏ ਆ, ਉਹਨਾਂ ਵੱਲ ਸਾਡਾ ਖਿਆਲ ਨਹੀਂ। ਇੱਕ ਦੌੜ ਹੈ ਬੰਦੇ ਦੀ ਬਹੁਤ, ਉਹ ਇੱਕ ਸਾਡੇ ਵਾਸਤੇ ਇਹ ਤਰਾਸਦੀ ਵਾਲੀ ਗੱਲ ਆ ਕਿ ਅਸੀਂ ਮਤਲਬ ਉਸ ਪਰੰਪਰਾ ਦੇ ਬੇਸ ਮੂਲ ਵੱਲ ਨਹੀਂ ਆ ਰਹੇ।
ਅਸੀਂ ਕੇਵਲ ਇੱਕ ਪੱਖ ਵੇਖ ਕੇ ਆਪਣਾ ਵੀ ਸਾਡਾ ਜਿਹੜਾ ਮਤਲਬ ਰੁਜ਼ਗਾਰ ਦਾ ਪੱਖ ਜਾਂ ਵੇਖਿਆ ਜਾਏ ਜਾਂ ਮਤਲਬ ਇੱਕ ਪੈਸੇ ਦੀ ਦੌੜ ਵੱਲ ਵੇਖਿਆ ਜਾਏ, ਤੇ ਅਸੀਂ ਉਹਨਾਂ ਨੂੰ ਉਹ ਪਰੰਪਰਾਵਾਂ ਨੂੰ ਢਾਹ ਲਾਉਣ ਦਾ ਅਸੀਂ ਆਪ ਯਤਨ ਕਰ ਰਹੇ। ਪਰ ਇੱਕ ਗੱਲ ਤੁਸੀਂ ਵੇਖੋ, ਪਿਛਲੇ ਥੋੜ੍ਹੇ ਸਮੇਂ 'ਚ, ਕਿਉਂਕਿ ਜਦੋਂ ਕਦੇ ਆਪਾਂ ਮਤਲਬ ਢਾਡੀ ਪਰੰਪਰਾ ਨਾਲ ਜੁੜੇ ਹਾਂ, ਉਦੋਂ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਤੱਕ ਮੈਂ ਤੇ ਸਮਝਦਾ ਕਿ Dhadhi Kala ਬਹੁਤ ਪ੍ਰਫੁੱਲਤ ਹੋਈ ਆ।
ਜੀ।
ਹਾਲਾਂਕਿ ਸਾਡੀਆਂ ਸੰਸਥਾਵਾਂ, ਜ਼ਿੰਮੇਵਾਰ ਸੰਸਥਾਵਾਂ ਵੱਲੋਂ ਕੋਈ ਬਹੁਤੇ ਵੱਡੇ ਉੱਦਮ ਨਹੀਂ ਕੀਤੇ ਗਏ ਵੀ Dhadhi Kala ਦੇ ਵਿਦਿਆਲੇ ਜਿਹੜੇ ਨੇ ਉਹਨਾਂ ਦੇ ਵਿੱਚ ਮਤਲਬ ਇਹ ਜ਼ਰੂਰੀ ਹੈ ਕਿ ਕੌਮ ਵਾਸਤੇ ਜਿਹੜੀ ਸੇਵਾ ਕਰਨ ਵਾਲੀ ਇੱਕ ਜਮਾਤ ਹੈ ਢਾਡੀ ਹੈ, ਬਈ ਉਹਨੂੰ ਪ੍ਰਫੁੱਲਤ ਕਰਨ ਵਾਸਤੇ, Dhadhi Kala ਨੂੰ ਸੁਰਜੀਤ ਰੱਖਣ ਵਾਸਤੇ ਉੱਦਮ ਕੀਤੇ ਜਾਣ, ਨਹੀਂ ਕੀਤੇ ਜਾ ਰਹੇ, ਪਰ ਕੁਝ ਮਹਾਂਪੁਰਖਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਗੱਲ ਉੱਥੇ ਆ ਗਈ ਬਖਸ਼ਿਸ਼ ਦੀ, ਤੇ ਮੈਂ ਸਮਝਦਾ ਹਾਂ ਕਿ ਇਹ ਐਸਾ ਇੱਕ ਬੂਟਾ ਮਹਾਰਾਜ ਨੇ ਲਾਇਆ ਹੈ ਕਿ ਉਹ ਆਪ ਹੀ ਇਹਨੂੰ ਪਾਣੀ ਪਾ ਰਹੇ ਨੇ, ਕਿਉਂਕਿ ਅਸੀਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ।
ਜੀ।
ਤੁਸੀਂ ਹੁਣ ਯੰਗ ਜਨਰੇਸ਼ਨ ਵੇਖੋ, ਨੌਜਵਾਨ, ਬਹੁਤ ਸਾਰੇ ਨੌਜਵਾਨ Dhadhi Kala ਨੂੰ ਅਪਣਾ ਰਹੇ ਨੇ। ਸਾਨੂੰ ਇਸ ਗੱਲ ਦੇ ਵਿੱਚ ਬਹੁਤ ਖੁਸ਼ੀ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਫੁਲਵਾੜੀ ਵੱਧ ਰਹੀ ਹੈ।
ਸੋ ਸੰਗਤ ਜੀ, ਬਿਲਕੁਲ ਠੀਕ ਆ। ਕੁਝ ਸਮੇਂ ਤੱਕ ਹੋਰ ਵੀ ਰੰਗ ਕੌਮ ਵਿੱਚ ਆਵੇਗਾ। ਪਿਛਲੇ ਸਮੇਂ ਤੋਂ ਕੁਝ ਦਹਾਕਿਆਂ ਤੋਂ ਦੇਖਿਆ ਜਾ ਰਿਹਾ ਕਿ ਇਸੇ Dhadhi Kala ਨੂੰ ਸੁਣ ਕੇ ਨੌਜਵਾਨ ਵੀਰ ਦਸਤਾਰ ਵੱਲ ਪ੍ਰੇਰਿਤ ਹੋਏ, ਕੇਸਾਂ ਵੱਲ ਨੂੰ ਪ੍ਰੇਰਿਤ ਹੋਏ, ਆਪਣੇ ਅਮੀਰ ਵਿਰਸੇ ਦੀ ਪਹਿਚਾਣ ਕਰਨ ਲੱਗੇ।
ਵਾਹਿਗੁਰੂ।
ਸਾਰੇ ਤੇ ਨਹੀਂ, ਕੁਝ ਪਰਸੈਂਟ ਜੇ ਅਜੇ ਵੀ ਭੁੱਲੇ ਨੇ, ਉਹ ਸ਼ਾਇਦ ਸਹੀ ਪਲੇਟਫਾਰਮ ਤੇ ਆ ਸਕਦੇ ਨੇ। ਸੋ ਗੱਲਾਂ ਬਹੁਤ ਨੇ, ਇਹ ਵਿਸ਼ਾ ਬਹੁਤ ਲੰਬਾ ਚੌੜਾ ਹੈ ਸੰਗਤ ਜੀ, ਕਈ ਦਿਨ ਚੱਲੇਗਾ। ਸੋ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਅੱਗੇ ਦੀ ਗਾਥਾ ਫਿਰ ਵੀ ਕਿਸੇ ਵਿਦਵਾਨ ਦੇ ਨਾਲ ਸਾਂਝੀ ਕੀਤੀ ਜਾ ਸਕੇ। ਇਹ ਅਮੀਰ ਵਿਰਸਾ ਥੋੜ੍ਹੇ ਸ਼ਬਦਾਂ ਵਿੱਚ ਨਹੀਂ ਕੀਤਾ ਜਾ ਸਕਦਾ, ਕਿਹਾ ਨਹੀਂ ਜਾ ਸਕਦਾ, ਬੜਾ ਸਮਾਂ ਚਾਹੀਦਾ, ਕਈ ਮਹੀਨੇ ਲੱਗ ਸਕਦੇ ਨੇ। ਹੌਲੀ ਹੌਲੀ ਉਸ ਚੀਜ਼ ਨੂੰ ਸੰਗਤ ਦੇ ਰੂਬਰੂ ਕਰਨ ਦਾ ਯਤਨ ਕਰਾਂਗੇ। ਗਿਆਨੀ ਜੀ, ਆਪ ਜੀ ਨੂੰ ਸਾਡੇ ਸਟੂਡੀਓ ਵਿੱਚ ਜੀਓ ਆਇਆਂ, ਸਾਰੀ ਟੀਮ ਵੱਲੋਂ, ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਆਪ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।